ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਵਿੱਢੀ ਹੋਈ ਹੈ, ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਆਈਪੀਐਸ ਜੀ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਅ, ਜ਼ਿਲ੍ਹਾ ਪੁਲਿਸ ਵੱਲੋਂ ਲਗਾਤਾਰ ਨਸ਼ਿਆਂ ਤੇ ਕਾਰਵਾਈ ਕੀਤੀ ਗਈ ਹੈ ਤੇ ਜਿਹੜੇ ਫਰੀਦਕੋਟ ਅ, ਜ਼ਿਲ੍ਹੇ ਅੰਦਰ ਜਿਹੜੇ ਵੱਡੇ ਤਸਕਰ ਸੀ ਜਾਂ ਜੇ ਛੋਟੇ ਜਿਹੜੇ ਵੀ ਵੇਚਣ ਵਾਲੇ ਸੀ, ਅਸੀਂ ਕਾਫੀ ਮੁਕੱਦਮੇ ਦਰਜ ਕਰਕੇ ਜਿਨ੍ਹਾਂ ਨੂੰ ਜੇਲ੍ਹਾਂ 'ਚ ਭੇਜ ਚੁੱਕੇ ਹਾਂ। ਇਸੇ ਹੀ ਲੜੀ ਤਹਿਤ ਸਾਡੇ ਸੀਏ ਟੀਮ ਨੂੰ ਉਸ ਟਾਈਮ ਬਹੁਤ ਵਧੀਆ ਪ੍ਰਾਪਤੀ ਹੋਈ ਜਦੋਂ ਏਐਸਆਈ ਹਾਕਮ ਸਿੰਘ ਫਿਰੋਜ਼ਪੁਰ ਰੋਡ ਅ, ਤੇ ਸੇਮ ਨਾਲੇ ਕੋਲ ਇੱਕ ਆਈ ਟਵੰਟੀ ਨੂੰ ਆਈ ਟਵੰਟੀ ਗੱਡੀ ਖੜ੍ਹੀ ਹੋਈ ਸੀ, ਜਿਸ ਦੇ ਕੋਲ ਇੱਕ ਅ, ਲੜਕਾ ਖੜ੍ਹਾ ਸੀ, ਜਿਸ ਨੂੰ ਉਸ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਤਾਂ ਉਸ ਦੇ ਕੋਲੋਂ ਇੱਕ ਸੌ ਵੀਹ ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਮਿਲਿਆ, ਜਿਸ ਤੇ ਮੁਕੱਦਮਾ ਨੰਬਰ ਚਾਰ ਸੌ ਚਾਲੀ ਅ, ਮਿਤੀ ਦਾ ਛੱਬੀ ਦਸ ਪੱਚੀ ਨੂੰ ਅ, ਅਸੀਂ ਐਨਡੀਪੀਐਸ ਤਹਿਤ ਦਰਜ ਕੀਤਾ ਗਿਆ ਹੈ। ਤੇ ਇਸੇ ਹੀ ਲੜੀ ਤਹਿਤ ਸਾਡੇ ਸੀਏ ਟੀਮ ਦੇ ਏਐਸਆਈ ਸੁਖਪਾਲ ਸਿੰਘ ਨੂੰ ਕੋਟਕਪੂਰਾ ਵਿਖੇ ਜਦੋਂ ਹਾਈਵੇ ਤੇ ਅ, ਜਾ ਰਹੇ ਸੀ ਤਾਂ ਉਹ, ਅ, ਇੱਕ ਨੌਜਵਾਨ ਲੜਕਾ ਅਨਮੋਲ ਸਿੰਘ ਪੁੱਤਰ ਗੱਗੂ ਪੁੱਤਰ ਜਸਵਿੰਦਰ ਸਿੰਘ ਵਾਸੀ ਬੀੜ ਕੋਟਕਪੂਰਾ ਰੋਡ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਤਾਂ ਇਸ ਦੇ ਕੋਲੋਂ ਤੀਹ ਗ੍ਰਾਮ ਹੈਰੋਇਨ ਮਿਲੀ, ਜਿਸ ਤੇ ਮੁਕੱਦਮਾ ਨੰਬਰ ਦੋ ਸੌ ਪੱਚੀ ਐਨਡੀਪੀਐਸ ਸਿਟੀ ਕੋਟਕਪੂਰਾ ਵਿਖੇ ਦਰਜ ਕੀਤਾ ਗਿਆ ਹੈ। ਟੋਟਲ ਸਾਨੂੰ ਕੱਲ੍ਹ ਇਹਨਾਂ ਤੋਂ ਡੇਢ ਸੌ ਗ੍ਰਾਮ ਜਿਹੜੀ ਰਿਕਵਰੀ ਹੈਰੋਇਨ ਦੀ ਕੀਤੀ ਗਈ ਹੈ। ਇਸ ਦੇ ਵਿੱਚ ਦੱਸਣਯੋਗ ਇਹ ਅ, ਜਿਹੜਾ ਦੋ ਸੌ ਪੱਚੀ ਦੋ ਸੌ ਪਚਵੰਜਾ ਨੰਬਰ ਮੁਕੱਦਮਾ ਜਿਹੜਾ ਅ, ਅਨਮੋਲ ਸਿੰਘ ਤੇ ਅ, ਕੋਟਕਪੂਰਾ ਵਿਖੇ ਦਰਜ ਕੀਤਾ ਗਿਆ, ਇਸ ਤੇ ਪਹਿਲਾਂ ਵੀ ਨੌ ਮੁ- ਵੱਖ-ਵੱਖ ਧਾਰਾਵਾਂ ਦੇ, ਜਿਹਦੇ ਵਿੱਚ ਐਨਡੀ ਅਤੇ ਆਈਪੀਸੀ ਦੇ ਅ, ਮੁਕੱਦਮੇ ਦਰਜ ਨੇ। ਇਹ ਇੱਕ ਕ੍ਰਿਮੀਨਲ ਬਿਰਤੀ ਦਾ ਅ, ਵਿਅਕਤੀ ਹੈ, ਜਿਹੜਾ ਕਈ ਅ, ਕਈ ਅਜੇ ਇਹਨਾਂ ਤੇ ਅੰਡਰ ਟ੍ਰਾਇਲ ਮੁਕੱਦਮੇ ਚੱਲ ਰਹੇ ਨੇ, ਜਿਹੜਾ ਹੁਣ ਇਹ ਬੇਲ ਤੇ ਬਾਹਰ ਸੀ ਤੇ ਦੁਬਾਰਾ ਫਿਰ ਇਹ ਅ, ਜੇਲ੍ਹ ਤੋਂ ਬਾਹਰ ਆ ਕੇ ਆਪਦਾ ਉਸੇ ਹੀ ਧੰਦੇ ਨੂੰ ਅੰਜਾਮ ਦੇ ਰਿਹਾ ਸੀ ਤੇ ਕਾਫੀ ਟਾਈਮ ਤੋਂ ਇਸ ਤੇ ਨਿਗਾਹ ਰੱਖੀ ਜਾ ਰਹੀ ਸੀ ਕਿ ਇਹ ਅ, ਵੀ ਦੁਬਾਰਾ ਨਸ਼ਾ ਵੇਚਣ ਲੱਗ ਪਿਆ ਤੇ ਕੱਲ੍ਹ ਸਾਨੂੰ ਇਸ ਨੂੰ ਫੜਨ ਵਿੱਚ ਕਾਮਯਾਬੀ ਮਿਲੀ। ਤੇ ਅ- ਅਸੀਂ ਅੱਜ ਇਹਨਾਂ ਨੂੰ ਮਾਨਯੋਗ ਕੋਰਟ ਵਿੱਚ ਦੋਨਾਂ ਦੋਸ਼ੀਆਂ ਨੂੰ ਪੇਸ਼ ਕਰ ਰਹੇ ਹਾਂ। ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਗਿੱਛ ਕੀਤੀ ਜਾਵੇਗੀ, ਇਹ ਹੈਰੋਇਨ ਅ, ਕਿੱਥੇ ਕਿੱਥੋਂ ਲੈ ਕੇ ਆਏ ਸੀ ਤੇ ਅੱਗੇ ਅ, ਫਰੀਦਕੋਟ ਵਿੱਚ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਜਾਂ ਇਹਨਾਂ ਦਾ ਜੋ ਵੀ ਨੈਟਵਰਕ ਸੀ, ਸਾਰਾ ਉਸ ਨੈਟਵਰਕ ਨੂੰ ਅਸੀਂ ਕੈਚ ਕਰਾਂਗੇ ਤੇ ਅ, ਜਿਹੜਾ ਵੀ ਇਹਨਾਂ ਨੈਟਵਰਕ 'ਚ ਅੱਗੇ ਹੈਗਾ ਜਾਂ ਬੈਕਵਰਡ ਜਾਂ ਫਾਰਵਰਡ ਤੇ ਵਰਕ ਕਰਕੇ ਉਹਨਾਂ ਨੂੰ ਹੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਭੇਜਿਆ ਜਾਵੇਗਾ।